ਲਓ ਮਿੱਤਰੋ, ਅੱਜ ਲੱਗੇ ਆ ਮੁੰਡੇ ਲਾਉਣ ਗਰਾਊਂਡ ਤੇ ਅੱਜ ਤੁਹਾਨੂੰ ਦਿਖਾਉਣੇ ਆ ਫੇਰ ਅੱਗੇ। ਅੱਜ ਵਾਹਵਾ ਦਿਨਾਂ ਬਾਅਦ ਈ ਲੱਗੇ ਆ ਵਲੌਗ ਪਾਉਣ ਤੇ ਵੇਖਦੇ ਆ ਅੱਜ ਫੇਰ ਕਿੱਦਾਂ ਪੈਂਦੇ ਪਟਾਕੇ, ਵਿਖਾਉਣੇ ਤੁਹਾਨੂੰ ਅੱਜ। ਇਹ ਆਏ ਨਹੀਂ ਸੀਗੇ ਤੇ ਚਾਹ ਨਾਲ ਪਰੌਂਠਾ ਮਿਲਣ ਲੱਗਾ ਈ ਹੁਣ ਤੱਤਾ। ਓਏ ਮੁਰਗਿਆ ਭਾਜੀ, ਆਹ ਮੁਰਗਾ ਕਿ ਬਰੈਲਰ ਈ ਆ ਉਹ ਜਿਹੜਾ?
ਨਹੀਂ, ਇਹ ਕੜਕਨਾਥ ਆ ਭਾਜੀ, ਕਾਲਾ।
ਕੜਕਨਾਥ ਲੈ। ਹਾਏ, ਮਾਫੀਆਂ ਮੰਗਾਤੀਆਂ ਲੈ। ਇਹ ਹਾਏ ਬੀਬੀ ਏ। ਕੌਣ ਐ?
ਕੜਕਨਾਥ ਆ ਇਹ।
ਇਹ ਆਵਾਜ਼ ਕਿਹੜੀ ਕੱਢਦਾ? ਉਹ ਚਮੂਨੇ ਲੜਦੇ ਆ। ਚੱਲ ਓ ਸੇਵਕਾ। ਹਾਏ, ਉਹ ਰਾਹ 'ਚ ਈ ਸੁੱਟ ਲਈ।
ਕੜਕਨਾਥ।
ਚੱਲ ਚੱਲ। ਸੋਟੀ ਵੀ ਕਹਿੰਦੀ ਹੋਣੀ ਨਜ਼ਾਰਾ ਆ ਗਿਆ ਵੱਜ ਕੇ। ਉਹ ਮੋਟਾ ਕਹਿੰਦਾ ਮੈਨੂੰ ਪ੍ਰਸ਼ਾਦ ਘੱਟ ਮਿਲਿਆ ਭਾਜੀ, ਉਹ ਪਿੱਛੇ ਖੜਾ ਹੋਵੇ।
ਕੱਲ੍ਹ ਕੀ ਕਹਿ ਦਿੰਦੇ ਆ?
ਆਇਆ ਕਹਿੰਦਾ ਬਿਜਲੀ ਨਹੀਂ ਆਇਆ।
ਭਾਜੀ, ਕੱਲ੍ਹ ਇਹਨੂੰ ਉਹਨੂੰ ਜਿਮ ਲੈ।
ਕਹਿੰਦੇ ਲਾਲੀ ਦੀ ਰੇਡ ਆ, ਕਹਿੰਦੇ ਇੱਕ ਪਾਸੇ ਹੈਪੀ ਆ, ਕਹਿੰਦੇ ਨਹੀਂ ਹੋਰ ਆ ਲੈ ਗਿਆ ਈ ਓ। ਆ ਜਾਓ ਅਗਲਾ ਰੇਡਰ। ਉਹ ਕੈੜੇ ਹੋਏ ਫਿਰਦੇ ਅੱਜ। ਕਿਹੜਾ ਵਾ ਅਗਲਾ ਰੇਡਰ? ਕਹਿੰਦੇ ਬਿਜਲੀ ਦੀਆਂ ਤਾਰਾਂ। ਚਲੋ ਗੱਭਰੂਓ, ਬਣਾ ਲੈਨੇ ਅੱਜ ਤੁਹਾਡਾ ਵਲੌਗ ਯਾਰ। ਚੱਲ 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 ਚੱਲ, ਨਾਲ ਰਹਿ, ਨਾਲ ਰਹਿ, ਨਾਲ ਰਹਿ, ਨਾਲ ਰਹਿ, ਨਾਲ ਰਹਿ, ਨਾਲ ਨਾਲ ਈ, ਨਾਲ ਈ, ਨਾਲ ਈ। ਹਾਂਜੀ ਦੋਸਤੋ, ਕਿਹੜਾ ਏ ਅੱਗੇ ਦੋਸਤ ਮੇਰਾ? ਕਹਿੰਦੇ ਫਿੱਡੂ ਆ ਗਿਆ ਮੇਰੇ ਵੀਰੇ ਉਹ। ਕਹਿੰਦੇ ਫਿੱਡੂ ਦੀ ਰੇਡ ਲੈਂਦਾ ਏ ਵੱਡਿਆਂ ਵੱਡਿਆਂ ਨੂੰ ਘੇਰ। ਆ ਗਿਆ ਈ ਹੈਪੀ ਤੇਰੀਆਂ ਲੱਤਾਂ ਨੂੰ। ਚੱਲ ਗੱਭਰੂ ਆ ਜਾਓ, ਆਈ ਜਾਓ, ਆ ਜਾਓ, ਮਿੰਟੋ ਮਿੰਟ। ਜਾਫੀ ਘੱਟ ਵਾ ਇੱਧਰ।
ਥੋੜ੍ਹਾ ਨੀਵਾਂ ਹੋਰ ਪਿਆ ਕਰ।
ਬਾਹਾਂ ਮਾੜੀਆਂ ਜਿਹੀਆਂ ਈ ਖੋਲ੍ਹਦਾ ਏ। ਚੱਲ ਵੀ ਕਹਿੰਦੇ ਮਾਨਾ ਜੱਟ ਆ ਗਿਆ, ਕਹਿੰਦੇ ਪਾਕਿਸਤਾਨ ਵਾਲਾ ਮਾਨਾ ਜੱਟ। ਆਓ ਵੇ ਮਾਨਾ, ਮਾਨਾ, ਮਾਨੇ ਹੋਰ ਹੋ ਥੱਲੇ, ਲੱਤਾਂ ਨੂੰ ਆਉਣਾ ਤੇਰੇ ਨੇ ਜੇ, ਤੈਨੂੰ ਪੱਕਾ ਪਤਾ ਉਹਨੇ ਤੇਰੀਆਂ ਲੱਤਾਂ ਨੂੰ ਈ ਆਉਣਾ। ਆ ਗਿਆ, ਵੇਖਿਆ ਲੈ, ਕੱਢ ਪ੍ਰੈਸ, ਹਾਂ, ਛਡਾ, ਛਡਾ, ਭੱਜ ਗਿਆ, ਭੱਜ ਗਿਆ। ਲੈ ਵੀ, ਵੈਰੀ ਗੁੱਡ। ਕਹਿੰਦੇ ਸ਼ਰਨਾ ਆ ਗਿਆ ਡੱਗੋ ਰਮਾਣੇ ਵਾਲਾ, ਰੇਡਾਂ ਤੇ ਲਾ ਤਾ ਈ ਅੱਜ ਕਹਿੰਦੇ ਸ਼ਰਨੇ ਨੂੰ। ਕਿਹੜਾ ਗੱਭਰੂ ਲੱਗਦਾ ਕਹਿੰਦੇ, ਇੱਕ ਕੰਨੀ ਤੇ ਹੈਪੀ ਤੇ ਇੱਕ ਕੰਨੀ ਤੇ ਕਹਿੰਦੇ ਸੁੱਖਾ ਵਾ। ਸੁੱਖਾ ਸੁਖੰਤਰ ਕਰ ਦਿੰਦਾ ਬੰਦਾ ਕਹਿੰਦੇ।
کی گل آ؟ اوہو، جاپھی باہر ہو گیا، کہندے باہر ہو گیا جاپھی۔ نہ بئی نہ، دھکا نہ کرو اینا۔ چلو ویر جی، کیہڑا وا اگے میرا ویر بھرا؟ چل، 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 چل۔
یار دور ہٹ گیا۔
مار پمپ مار، بھج گیا، بھج گیا۔ پھٹے مونہہ تیرا۔ کہندے لالی دی کبڈی ਮੇਰੇ ਵੀਰਿਓ ਫੇਰ ਆ ਗਈ ਆ। اج پریکٹس ٹائم پورا چلن ڈیا وا۔ چلو گبھروآ، چل چل، بہت ودھیا منو، شاباش۔ کہندے بلا اڈدی آئی بلا۔ چل وی بجلی آ جا ਮੇਰਾ ਵੀਰ ਭਰਾ۔ ਕਹਿੰਦੇ ਬਿਜਲੀ ਕਾ ਹੈ ਇਹ ਜਲਵਾ। ਚੱਲ ਚੱਲ ਚੱਲ।
نہیں کہیا وی کداں پالی پائی پھردا۔
ਆਹੋ, کی ہویا تیرے؟
تیرے کھچاں بہت۔
چل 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 چل، بجلی نوں کیہڑا لگدا؟ کہندے منو لگدا، کیہڑا لگدا؟
ہاں ہاں، کڈھ لے، لے جا، لے جا باہر۔
منیا کی کردا وا؟
ہاں ہاں، باہر ہو گئے۔ کدھر ترے پھردے لین؟
باہر ہو گئے آ، نمبر تے بجلی دا۔
بیک تر جا، میں پرے ہو جا، لمبا لے جا پرے نوں۔ کھچ کے مار دے اک، کھچ کے مار دے، ہاں۔ بس کھچ دے، کھچ دے۔ اوئے تھلے لگ گیا، میں چھتر مارنا تیرے۔
اوہ گل، لک پھڑ لا اودھر۔
اے ڈولے، توں ڈولے پھڑ لوں گا۔
چل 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 چل۔ کانگے والا بندہ نا۔
آہو۔
او بلے سکھیا۔ سکھا اوہدا ماردا ہویا داء۔ لویٹا پھیرتا، کہندے اے سی وانگوں کرتی کولنگ۔
اے سی دی سروس کردا نا۔
سروس کرتی اے سی دی۔ چل وی فڈو سیاں آ جا۔ چل وی کہندے فڈو سیاں، چل اوئے فڈوآ۔ چل او منوآ، منو لتاں لُتاں نوں لگیا کر پت۔ ہاوے لگ گیا، چک چک اٹھ۔ نالے اٹھ پا۔ لیٹ ای بڑا ہو گیا واں۔ ایہہ تاں اودوں ای آ کم۔
پائی نہیں کوئی ہجے۔
چل وی فڈو چل، اک پائی ایہنے ہجے۔
کھڑ جا کرو۔
چل او فڈو سیاں، چل او فڈو سیاں، مانا جٹ آ گیا، مانا جٹ، او وے۔
سارا ایتھے رکھیں پکی۔ آ رکھیں، دوجی لت لا کے سٹ نہیں۔ نہ نہ، آہو پرلی تے لا۔ بہت سوہنا۔ اٹھ، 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 اٹھ۔
اوہ دیکھو وچ باہر آ۔
اودھر لگو پرلا۔
چل اوئے شرنیا، چل اوئے شرنیا۔ چلو، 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 چلو یار، ایداں نہ کرو۔ ترا چل وی۔ چل، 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 دیکھدے آں کیہڑا گبھرو۔ چل، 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 چل۔ لو وی لالی کا ریڈ آ چکا ہے۔ چل لالی، چل لالی، کیہڑا لگدا، ہیپی لگدا کیہڑا؟ چل ایداں ای پچھے نوں۔
چھڈ چل ہیپی۔
ਕੀ ਗਲਤੀ ਹੁਣ ਪਤਾ?
ਤੁਰਿਆ ਆਉਂਦਾ ਨਾ ਤੂੰ ਉਦੋਂ ਏਦਾਂ ਏਦਾਂ ਕਾਹਤੋਂ ਘੁੰਮਿਆ?
ਲੱਕ ਫੜਾਤਾ ਜੇ।
ਬੈਗ ਤੁਰਿਆ ਆਉਂਦਾ, ਤੁਰਿਆ ਆਉਂਦਾ ਹੈ ਨਾ, ਤੂੰ ਕਾਹਤੋਂ ਐ ਘੁੰਮਿਆ?
ਧਿਆਨ ਰੱਖਿਆ ਕਰ।
ਨਹੀਂ ਤਾਂ ਕੈਂਚੀ ਮਾਰਦਾ ਤਾਂ ਸੱਟ ਲਾ ਦਿੰਦਾ। ਮੈਂ ਤਾਂ ਨਹੀਂ ਉਧਰ ਫਿਰ ਹੁਣ ਕੈਮਰਾ ਸੀਗਾ, ਤਾਂ ਨਹੀਂ ਮੈਂ ਮਾਰੀ। ਘੁਮਾ ਰਹੀ ਆ ਤੇਰੇ ਕੋ ਮਾੜਾ ਮੋਟਾ ਤਾਂ ਦੇਖੀ ਮਾਰੇ ਕਰ ਲਾ। ਇੱਥੇ ਖੜਾ
ਚੱਲ ਬਿਜਲੀ, ਚੱਲੋ ਚੱਲੋ ਮੁੰਡਿਆ।
ਯਾਰ ਭਾਈ, ਮੈਂ ਤਾਂ ਚੜ ਕੇ ਗਿਆ ਸੀ ਉਦਾਂ ਮੈਂ।
ਨਹੀਂ ਉਹ ਤਾਂ ਕੋਈ ਨਹੀਂ, ਚੱਲ ਮਾੜਾ ਜਿਹਾ ਗਾਂਹ ਹੋ ਜਾ। ਹਾਂ, ਮਾੜਾ ਮੋਟਾ ਤਾਂ ਆਪ ਦੇਖ ਕੇ ਕਰ, ਇੱਥੋਂ ਲਿੰਕ ਤੋੜ ਦੋ। ਚੱਲ ਪਾ ਰਹੀ ਜਾਏ, ਚੱਲ ਜੱਗਾ ਦੇ।
ਧਿਆਨ ਨਾਲ, ਠੀਕ ਹੈ।
ਚੱਲੋ ਜੱਗਿਆ। ਉਹ ਜੱਗੇ ਜੱਟ ਦੇ ਕਬੂਤਰ ਚੀਨੇ ਦੇਖਦੇ ਆ।
ਤੇਰੀ ਪਹਿਲਾਂ ਹੀ ਉੱਥੇ ਲੈ ਜਾਂਦੇ, ਇੱਥੇ ਰੱਖਿਆ ਗਾਂਹ ਰੱਖ।
ਬਾਹਾਂ ਖਿਲਾਰਿਆ ਕਰ ਮਾੜੀਆਂ ਜੀਆਂ।
ਨਹੀਂ ਨਹੀਂ
ਥੱਲੇ ਬਹਿ ਜਾ ਇੱਥੇ, ਹੱਥ ਉਦਾਂ ਲੱਗਾ ਮੈਂ ਛਿੱਤਰ ਫੇਰੂ।
ਨਹੀਂ ਨਹੀਂ
ਹਾਂ, ਓ ਯਾਰ, ਕੀ ਕਰਦਾ ਵਾ?
ਓਏ
ਏਦਾਂ ਹੀ ਪਿੱਛੇ ਨੂੰ, ਪਿੱਛੇ ਨੂੰ, ਏਦਾਂ ਹੀ, ਏਦਾਂ ਹੀ।
ਤੁਰਿਆ ਜਾ, ਬੈਗ ਚੱਕਿਆ ਤਾਂ ਦੌੜ ਚੱਕ। ਹਾਂ, ਸਾਈਡ ਲੈ ਜਾ, ਇੱਦਾਂ ਸਾਈਡ ਲੈ ਜਾ।
ਚੱਲ ਮਾਨਿਆ, ਮਾਨਾ ਜੁੱਟ ਆ ਗਿਆ, ਮਾਨਾ ਜੁੱਟ।
ਲੱਗੂਗਾ ਸਹੀ, ਬਾਹਰ ਲੱਗ ਓਏ।
ਚੱਲ ਵੀ, ਚੱਲ ਵੀ ਸੇਵਕਾ।
ਹਾਂ, ਭਰ ਗਿਆ, ਭਰ ਗਿਆ।
ਚੜ ਚੜ।
ਹਾਂ, ਪਾ ਗਿਆ। ਹਾਂ, ਬਾਹਰ ਬਾਹਰ।
ਅੜ ਗਿਆ ਓਏ।
ਕੋਈ ਨਾ, ਕੋਈ ਨਾ, ਬਹੁਤ ਵਧੀਆ ਸੀ। ਸ਼ਾਬਾਸ਼ ਸ਼ਾਬਾਸ਼, ਬਹੁਤ ਵਧੀਆ ਸੀ।
ਓਏ, ਨਹੀਂ, ਠੀਕ ਆ, ਲੱਗ ਤਾਂ ਸਹੀ।
ਹੋਈ ਇੰਪਰੂਵਮੈਂਟ ਅੱਗੇ ਨਾਲੋਂ। ਚੱਲ ਫਿੱਡੂ।
ਓਏ ਓਏ,
ਲੱਗ ਤਾਂ ਸਹੀ, ਆਪੇ ਦਾ ਆ ਜਾਣੇ ਆ, ਆਪੇ ਪੱਕ ਜੂਗਾ, ਕੋਈ ਨਾ।
ਯਾਰ ਤੂੰ ਮੈਨੂੰ ਇੱਕ ਮਿੰਟ ਤੇ ਲੱਤਾਂ ਫੜਦਾ, ਤੂੰ ਜਦੋਂ ਫੜਦਾ ਨਾ ਪ੍ਰੈਸ ਮਾਰਨ ਲੱਗਾ, ਆਪ ਕਾਹਤੋਂ ਘੁੰਮਦਾ ਉੱਤੇ ਰਹਿ, ਸਿੱਧਾ ਹੀ ਰਹਿ। ਤੁਸੀਂ ਤਾਂ ਉਹਦਾ ਐ ਘੁੰਮਣ ਨੂੰ ਕਰਦੇ ਆ।
ਉਹ ਤੈਨੂੰ ਪਤਾ ਉੱਤੋਂ ਤੈਨੂੰ ਨਹੀਂ ਲੱਗਦੇ, ਤੈਨੂੰ ਹਰ ਵਾਰੀ ਤੈਨੂੰ ਲੱਤੋਂ ਲੱਗ, ਤੈਨੂੰ ਪਤਾ ਫੜਨੀਆਂ ਹੀ ਲੱਤਾਂ ਤੇਰੀਆਂ ਉਹਨਾਂ ਨੇ।
ਹਾਂ, ਲੱਤਾਂ ਬਚਾਉਣ ਦੀ ਗਾਹ ਨਾ ਕਰਿਆ ਕਰ।
ਇਹ ਦਿਮਾਗ 'ਚ ਰੱਖ, ਫੜਨੀਆਂ ਹੀ ਲੱਤਾਂ ਤੇਰੀਆਂ ਉਹਨਾਂ ਨੇ।
ਇਹਨੂੰ ਰੁਕ ਜਾ, ਉਧਰ ਦੱਸਦਾ।
ਚੱਲ ਸ਼ਰਨਿਆ, ਚੱਲ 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 ਸ਼ਰਨੇ ਜੱਟਾ, ਚੱਲ।
ਲਾਉਂਦੇ ਲਾ ਆ, ਦੇਖ ਕੀ ਕਰਦਾ। ਹਾਂ, ਸਰਨੇ ਬੈ ਸਰਨੇ ਉਰੇ ਆਈ ਓਏ। ਉਹ ਦੂਜੀ ਲੱਤ ਕਰ।
ਚੱਲ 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 ਵੀ ਮੁੰਡਿਆ, ਚੱਲ।
ਖੜੇ ਰਿਹਾ ਕਰ, ਪਹਿਲੇ ਤੋਂ ਹੀ ਖੁੰਝੇ ਜਿਹੇ ਲੈ ਜਾਂਦੇ। ਹਾਂ, ਕੀ ਕਰਦਾ ਹੈਪੀ? ਇੱਥੇ ਲਿਆਓ ਘੇਰੀ।
ਆਜੋ ਆਜੋ ਆਜੋ, ਚੱਲ ਵੀ ਜੱਗਿਆ, ਚੱਲ।
ਨਹੀਂ ਨਹੀਂ ਭਾਈ, ਮੈਂ ਲੱਗਦਾ ਇਹ ਆ ਵੇਲੇ ਵੇਲੇ ਭਾਈ ਵਿੱਚ ਫੇਰ ਕਰੀ ਜਾਂਦਾ ਇਦਾਂ।
ਇਹਨੂੰ ਕੱਢ ਦੇ ਬਾਹਰ।
ਇਹਦੇ ਛਿੱਤਰ ਫੇਰ ਇਹਦੇ।
ਮਨੂੰ ਚੱਲ ਗਿਆ।
ਮੈਂ ਕੱਢ ਦੇਣਾ ਭਾਈ ਵਿੱਚ।
ਓਏ
ਉਹਨੂੰ ਨਾ ਕਰ ਹੁਣ।
ਚੱਲ ਫੜ ਗਿਆ, ਫੜ ਗਿਆ, ਚੜ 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 ਲੱਕ ਤੇ।
ਮੈਨੂੰ ਓਏ ਓਏ ਇੱਧਰ।
ਗਿੱਟਾ ਫੜ, ਗਿੱਟਾ ਫੜ, ਗਿੱਟਾ ਗਿੱਟਾ।
ਚੱਲ ਉਧਰ
ਬਹੁਤ ਵਧੀਆ, ਕੋਈ ਨਾ, ਸ਼ਾਬਾਸ਼।
ਉਧਰ ਚੱਲ, ਚੱਲ ਉਧਰ। ਤੈਨੂੰ ਮੈਨੂੰ ਮੈਂ ਉਧਰ ਕਰ ਦੇਣਾ, ਲਾਸਟ ਵਾਰ ਨਹੀਂ ਗਾ।
ਤੂੰ ਦਾ ਲੱਗਦਾ ਤੇ ਨੀਗਾ, ਇੱਧਰ ਖੜੇ ਕਰਨਾ, ਘੇਰੀ ਘਮਾਉਣਾ ਆਇਆ ਵਾ। ਚੱਲ ਮਾਨਿਆ,
ਲੱਗਿਆ ਕਰ।
ਭਾਈ ਟੈਕ ਕੇ ਆ।
ਕੁਛ ਨਹੀਂ ਹੁੰਦਾ, ਵੱਡਾ ਛੋਟਾ ਲੱਗਿਆ ਕਰ, ਕੁਛ ਨਹੀਂ ਹੁੰਦਾ। ਉਹ ਵੇਖ ਲੈ ਜਮਸ਼ੇਰ ਵਾਲਾ ਗਿਆਨੀ ਕਿੱਦਾਂ ਲੱਗਦਾ ਬੰਦਿਆਂ ਨੂੰ।
ਚੱਲ ਬਸ ਕਰ ਦੇ, ਛੱਡ ਦੇ ਪੁੱਤ, ਛੱਡ ਦਿਆ ਕਰੋ। ਚਲੋ ਜਾ, ਛੱਡ ਦਿਆ।
ਬਚਾ ਲੱਤ ਬਚਾ। ਹਾਂ ਹਾਂ ਹਾਂ, Very good.
ਹਾਂ, ਸ਼ਾਬਾ, ਪਿੱਛੇ ਨੂੰ ਤੁਰਿਆ ਤੁਰਿਆ। ਦੌੜਾ ਉੱਥੇ ਘੁੰਮਿਆ ਨਾ ਕਰ, ਥੋੜਾ ਜਿਹਾ ਪਿੱਛੇ ਹੋਰ ਹੋ।
ਬਚਿਆ ਕਿ ਨਹੀਂ ਹੁਣ?
ਇੱਥੇ ਤੂੰ ਦੌੜਾ ਹਟਾਇਆ, ਦੌੜਾ ਐ ਘੁੰਮਣ ਪਿਆ, ਤੇਰੀ ਲੱਤ ਫੇਰ ਫੜ ਲੈਣੀ ਹੁਣ।
ਖੜ ਜੋ।
ਉੱਥੇ ਥੋੜਾ ਪਿੱਛੇ ਨੂੰ ਹਟ, ਪ੍ਰੈਸ ਮਾਰ ਕੇ ਪਿੱਛੇ ਨੂੰ ਹੋ।
ਚੱਲ ਫਿੱਡੂ ਸਿਆਂ ਚੱਲ, ਵੈਰੀ ਗੁੱਡ, ਸ਼ਾਬਾਸ਼।
ਹਾਂ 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 ਹਾਂ।
ਬਾਹਰ ਲੱਗ ਦੋ।
ਹਾਂ ਓਏ ਮੁੰਡਿਆ, ਕਿਹੜਾ ਆਉਂਦਾ ਈ? ਲਾਲ ਲਾਲੀ ਲਾਲ ਦੁਪੱਟਾ ਲੈ ਕੇ ਬਣ ਗਈ ਲਾਲ ਪਰੀ ਇਹ, ਪਰ ਲਾਲੀ ਉਹ ਨੀ ਗੀ, ਇਹ ਲਾਲੀ ਕਹਿੰਦੇ ਕਬੱਡੀ ਵਾਲਾ ਚੋਬਰ ਆ। ਸ਼ਾਬਾਸ਼।
ਲਾ ਗਿਆ ਕਰੋ ਮੈਨੇ ਲਾ ਲਿਆ।
ਕਹਿੰਦਾ ਮੇਰਾ ਤਾਇਆ ਬਿਮਾਰ
ਐ ਲੱਗ ਲੱਗ ਜਾ ਬਾਹਰ ਯਾਰ।
ਚੱਲ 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 ਸ਼ਰਨਿਆ।
ਕਹਿੰਦਾ ਮੈਂ ਤਾਂ ਉੱਥੇ ਦਾਖਲ।
ਉਹ ਕੀ ਗੱਲ, ਤੈਨੂੰ ਖਾ ਚੱਲਿਆ ਵਾ ਉਹ? ਨਹੀਂ ਖਾ ਚੱਲਿਆ ਤੈਨੂੰ ਉਹ?
ਮੈਂ ਕਹਿ ਨਹੀਂ ਕਹਿੰਦਾ ਮੈਂ
ਫੇਰ ਕੀ ਲੱਗ ਜੂਗਾ ਤੈਨੂੰ?
ਤੁਸੀਂ ਦੇਖਦੇ ਨਹੀਂਗੇ ਕੰਨੀ ਤੇ ਬੰਦਾ ਤੇਰਾ ਹੀ ਆ।
ਬਹੁਤ ਵਧੀਆ ਅੱਜ, ਬਹੁਤ ਵਧੀਆ, ਸ਼ਾਬਾਸ਼। ਪੱਕ ਜੂਗਾ ਕੋਈ ਨਾ। ਡਰਦੇ ਕਾਹਤੋਂ? ਲੱਗੂਗਾ ਤੇ ਫੇਰ ਹੀ ਆ।
ਤੈਨੂੰ ਦਿਖਾਉਣਾ ਲੱਗ
ਚੱਲ ਓਏ ਜੱਗਿਆ, ਚੱਲ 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 ਜੱਗੇ ਜੱਟ ਦੇ ਕਬੂਤਰ ਚੀਨੇ। ਚੱਲ ਚੱਲ ਚੱਲ, ਕੋਈ ਨਾ ਕੋਈ ਨਾ, ਸ਼ਾਬਾਸ਼, ਵੈਰੀ ਗੁੱਡ। ਇਦਾਂ ਲੱਗੂਗਾ ਤਾਂ ਪਤਾ ਲੱਗੂਗਾ। ਚੱਲ ਮੰਨਿਆ ਆਇਆ ਫੇ, ਮਾਨਿਆ ਆ ਜਾਵੇ, ਮਾਨਿਆ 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 ਮਾਨਿਆ। ਵੜ ਗਿਆ ਈ ਤੇਰੀਆਂ ਲੱਤਾਂ ਜੈਪੀ। ਫੇਰ ਉਹੀ ਗਲਤੀ ਕੀਤੀ, ਫੇਰ ਘੁੰਮਿਆ ਨਾ ਇਹ, ਫੇਰ ਉਹ।
ਤੇ ਫਿਰ ਇਹ
ਚੱਲ ਓਏ ਸ਼ਰਨਿਆ, ਕਹਿੰਦੇ ਸ਼ਰਨ ਆ ਗਿਆ ਡੱਗੋ ਵਾਲਾ, ਨਾਲ ਕਹਿੰਦੇ ਐਪੀ ਆ, ਇੱਕ ਕੰਨੀ ਕਹਿੰਦੇ ਸੁੱਖਾ ਵਾ, ਮੰਨੂ ਆ।
ਚਲੋ ਮਨੂ, ਧਿਆਨ ਬਾਕੀਆਂ ਤੇ ਆ ਉਹਦਾ।
ਬੈਕ ਤੁਰਿਆ ਤੁਰਿਆ, ਬੈਕ ਨਿਕਲ, ਬੈਕ ਬੈਕ ਹੋ ਜਾ, ਬੈਕ। ਹਾਂ, ਲੱਕ ਨਾ ਘੁਮਾ ਦੇ। ਹਾਂ, ਚੱਲ ਚੱਲ, ਛੱਡ ਦੇ, ਛੱਡ ਦੇ।
ਕਿਹੜਾ ਗੱਭਰੂ ਅਗਲਾ? ਚੱਲੋ ਬਿਜਲੀ, ਬਿਜਲੀ ਗੜਕਣ ਵਾਲੀ ਵੀ ਆ ਹੁਣ। ਆ ਜਾ, ਆ ਜਾ, ਚੱਲ ਚੱਲ ਚੱਲ, ਕੋਈ ਨਾ, ਤਿੰਨ ਤਿੰਨ ਹੀ ਚੱਲਣ ਦੇ ਅੱਜ, ਤਿੰਨ ਹੀ ਚੱਲਣਗੇ ਅੱਜ, ਤਿੰਨ ਹੀ ਚੋਬਰ। ਕਹਿੰਦੇ ਸ਼ਰਨਾ ਕਬੱਡੀ ਪਾ ਰਿਹਾ ਵਾ, ਸ਼ਰਨਾ ਸ਼ਰਨਾ। ਕਹਿੰਦੇ ਫਿੱਡੂ ਕਹਿੰਦੇ ਮੁੜਿਆ ਵਾ। ਚੱਲ ਲਾਲੀ, ਕਹਿੰਦੇ ਲਾਲੀ ਫੇਰ ਆ ਗਿਆ ਗੱਭਰੂ, ਕਹਿੰਦੇ ਨਵਾਂ ਜਾਫੀ ਲਿਆਂਦਾ, ਕਹਿੰਦੇ ਕਾਲੇ ਸੰਘਿਆਂ ਤੋਂ ਸੱਦਿਆ ਸਪੈਸ਼ਲ। ਉਹ ਵੱਲੀ ਗੁੱਡ, ਵੱਲੀ ਗੁੱਡ, ਵੱਲੀ ਗੁੱਡ, ਵੱਲੀ ਗੁੱਡ, ਵੱਲੀ। ਚੜ੍ਹ ਲੱਕ ਤੇ, ਚੜ੍ਹ ਲੱਕ ਤੇ। ਨਾ ਨਾ ਨਾ, ਕੈਂਚੀ ਨਹੀਂ ਮਾਰਨੀ ਪਿੱਛੋਂ, ਪਿੱਛੋਂ ਨਹੀਂ ਕੈਂਚੀ ਮਾਰਨੀ। ਬਹੁਤ ਵਧੀਆ, ਸ਼ਾਬਾਸ਼।
ਲਾਲੀ, ਹਰ ਵਾਰ ਤੈਨੂੰ ਮੈਂ ਪੁੱਛਿਆ, ਦੇਖਿਆ ਉਹਨੂੰ, ਤੈਨੂੰ ਨੰਬਰ ਦੀ ਪਈ ਆ।
ਚੱਲ ਜੱਗਿਆ।
ਚੱਲ ਬੈਕ ਰਹਿ, ਤੈਨੂੰ ਪਤਾ ਲੱਕ ਫੜਦਾ।
ਚੱਲ ਜੱਗਿਆ, ਪਾ ਦੇ ਕਬੱਡੀ ਜੱਗਿਆ। ਚੱਲ ਸੇਵਕਾ, ਚੱਕ ਦੇ ਕੰਮ ਨੂੰ। ਕੱਢ ਪ੍ਰੈਸ, ਕੱਢ, ਇਦਾਂ ਹੀ, ਇਦਾਂ ਹੀ, ਪਿੱਛੇ ਨੂੰ ਭੱਜਾ ਭੱਜਾ, ਛਡਾ ਛਡਾ, ਇਦਾਂ ਹੀ, ਇਦਾਂ ਹੀ, ਇਦਾਂ ਹੀ, ਇਦਾਂ ਹੀ। Very good. ਚੱਲ ਮੰਨਿਆ, ਕਹਿੰਦੇ ਮੰਨਾ ਤੇ ਕਹਿੰਦੇ ਤੇਜ਼ ਆ ਤੇ ਪਰ ਜਾਫੀ ਕਹਿੰਦੇ ਢਿੱਲੇ ਅੱਜ। ਚੱਲ ਮਾਨੇ ਜੱਟਾ।
ਪਰਸੋਂ ਨੂੰ ਉਹਨਾਂ ਦਾ ਮੈਚ ਲਵਾ ਦਿੰਦੇ ਆ।
ਆ ਗਿਆ ਮਗਰ। ਚੱਲ ਬਿਜਲੀ, ਜ਼ਾਲਮ ਜਾਫੀ, ਸਿਰੇ ਦਾ ਪਾਪੀ। ਚੜ੍ਹ ਚੜ੍ਹ ਚੜ੍ਹ। Very good. ਲੱਗ ਜਾ ਹੁਣ। ਕਹਿੰਦੇ ਮੋਟਾ ਵੀ ਕਹਿੰਦੇ ਆ ਗਿਆ, ਕਹਿੰਦੇ ਘੇਰੀ 'ਚ। ਮੋਟਿਆ ਲੱਗ ਕੰਨੀ ਤੇ ਚੱਲ, ਤੇਰਾ ਅਸੀਂ ਜੱਫਾ ਵੇਖਣ ਆਏ ਆ ਯਾਰ। ਚੱਲ ਪੰਡ ਦਾ ਭਾ ਕਬੱਡੀ, ਕੀ ਨਾਂ ਤੇਰਾ? ਚਿੱਟੇ ਕੱਛੇ ਵਾਲਿਆ, ਜੀਭ ਅੰਦਰ ਕਰ। ਚੱਲ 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 ਚੱਲ, ਤੁਹਾਨੂੰ ਨਹੀਂ ਕਹਿੰਦਾ ਭਾਜੀ। ਚੱਲ ਵੀ, ਚੱਲ ਵੀ, ਚੱਲ ਵੀ। ਉਹ ਭਜਾ ਲਿਆ, ਇਹ ਵੀ ਭਜਾ ਲਿਆ, ਆਹ ਵੀ ਭਜਾ ਲਿਆ, ਆਹ ਵੀ ਭਜਾ ਲਿਆ, ਆਹ ਵੀ ਭਜਾ ਲਿਆ।
ਭਾਈ ਲਾਏ ਵੀ ਆ।
ਲਾਏ ਵੀ ਆ, ਮੈਂ ਹੁਣ ਕੈਮਰੇ 'ਚ ਆਉਣਗੇ ਤੇ ਫੇਰ ਹੀ ਆ। ਚੱਲ ਵੀ ਮੁੰਡਿਆ, ਹੁਣੇ ਪਤਾ ਲੱਗ ਜਾਣਾ ਤੂੰ ਲਾਏ ਕਿ ਨਹੀਂ। ਤੂੰ ਬਹੁਤ ਜੱਫੇ ਲਾ ਤੇ ਬਾਹਰ ਹੋ ਗਿਆ ਵਾ। ਕੌਣ ਕਹਿੰਦਾ ਮੈਂ ਲੱਗਣਾ?
ਭਾਜੀ, ਉਹ ਵੇਖ ਲਾ ਤੇਰਾ ਚੇਲਾ ਯਾਰ, ਲੱਗਦਾ ਨੀਗਾ ਹੁਣ।
ਓ ਭਾਈ ਯਾਰ, ਮਿਹਨਤ ਨਹੀਂ ਲਈ ਤਾਂ ਕਰਕੇ।
ਮੈਂ ਰੇਡਾਂ ਤੇ ਲਾ ਦੇਣਾ ਫੇਰ। ਲੱਗਣਾ ਰੇਡਾਂ ਤੇ? ਲਾ ਕੇ ਮਾਰ, ਲਾ ਕੇ ਮਾਰ, ਲਾ ਕੇ ਮਾਰ। ਭੱਜ ਗਿਆ, ਭੱਜ ਗਿਆ, ਭਜਾ ਲਿਆ ਤੈਨੂੰ, ਭਜਾ ਲਿਆ, ਭਜਾ ਲਿਆ, ਫਿੱਟੇ ਮੂੰਹ, ਫਿੱਟੇ ਮੂੰਹ, ਭਜਾ ਲਿਆ ਫੇਰ। ਮੰਨੂ, ਕਾਲੂ ਨੂੰ ਟੱਚ ਮਾਰ, ਕਾਲੂ ਨੂੰ ਆਪਣੇ ਨੂੰ, ਸੁੱਖੇ ਕਾਲੂ ਨੂੰ ਟੱਚ ਮਾਰਨਾ। ਮਾਰ ਟੱਚ ਸੁੱਖੇ ਕਾਲੂ ਨੂੰ, ਸੁੱਖੇ ਕਾਲੂ ਨੂੰ। ਓ ਜਾ, ਮੇਰੀ ਬੇਇੱਜ਼ਤੀ ਖਰਾਬ ਕਰਾਤੀ, ਜਿੱਦਾਂ ਆਪ ਕਹਿੰਦੇ ਨੇ, ਬੇਇੱਜ਼ਤੀ ਕਰਾਤੀ ਮੇਰੀ। ਕਹਿੰਦੇ ਜੱਫਾ ਇੱਕ ਨਹੀਂ ਲਾਇਆ ਅੱਜ ਜਿਆਦਾ ਸੁਰਖਪੁਰੀਏ ਨੇ।
ਆ ਨਹੀਂ ਹੋਇਆ ਵਾਹਵਾ ਚਿਰ, ਤਾਂ ਕਰਕੇ ਲੱਗਦਾ ਨਹੀਂ।
ਨਹੀਂ, ਕਿੱਦਾਂ ਗਿਆ? ਇਹ ਤੁਹਾਨੂੰ ਛਾਲਾਂ ਨੇ ਮਰਾਇਆ ਹੋਇਆ ਤੁਹਾਡੀਆਂ ਨੇ।
ਇਹ ਬੰਦੇ ਮੰਤਰੀ।